ਕੱਲ ਸੀਲੇ ਕੇ ਕੰਮ ਆਇਆ ਸੀ ਤੇ ਤਹਿਸੀਲ ਦੇ ਵਿੱਚ ਜਾਇ ਨੀਚੇ ਪਿਆ ਸੀ ਤਾਂ ਉੱਥੋਂ ਦਾ ਪਰਸ ਵੇਖਿਆ ਪਰਸ ਲਿਆ ਪਰਸ ਦੇ ਵਿੱਚ ਪੈਸੇ ਵੀ ਸੀ ਕੋਈ 12-13000 ਰੁਪਇਆ ਵਿੱਚ ਸੀ ਡਾਕੂਮੈਂਟ ਇਥੇ ਡਾਕੂਮੈਂਟ ਦੇ ਆਧਾਰ ਦੇ ਉੱਤੇ ਫੋਟੋਪੜਤਾਲ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ ਫਿਰ ਇਹਨਾਂ ਨਾਲ ਕੰਟੈਕਟ ਕਰਕੇ ਤੇ ਫਿਰ ਅੱਜ ਇਹਨਾਂ ਨੂੰ ਪਰਸ ਜਿਹੜਾ ਉਹ ਵਾਪਸ ਕਰਨਾ। ਨਹੀਂ ਮੈਂ ਤੇ ਇਹੀ ਕਹਾਂਗਾ ਕਿ ਕਿਸੇ ਦੇ ਵੀ ਪੈਸੇ ਆਗਲੇ ਨੇ ਮਿਹਨਤ ਨਾਲ ਕਮਾਏ ਆ ਮਨ ਦੇ ਹੱਕ ਨਾਲ ਦੀ ਕਮਾਈ ਹੁੰਦੀ ਆ ਉਹਨਾਂ ਨੂੰ ਵਾਪਸ ਹੀ ਨਹੀਂ ਚਾਹੀਦੀ। ਕੰਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ ਜਿਹੜੇ ਕਾਜ ਦਾਖ ਕਰਦੇ ਨੇ ਕੈਂਡੀਡੇਟ ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆਪਾਂ ਕਦੀਨ ਦੇ ਵਿੱਚੋਂ ਉੱਥੇ ਚਾਹ ਵਾਲੇ ਦੇ ਪੈਸੇ ਦਿੱਤੇ ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇ ਕੋ ਡਿੱਗ ਪਿਆ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ ਵਿੱਚ ਬੜੇ ਜਿਆਦਾ ਆਇਆ ਫਿਰ ਮੈਂ ਦੁਬਾਰਾ ਫੇਰ ਤਸੀਲੇ ਆਇਆ ਪਰ ਪਰਸ ਉੱਥੇ ਨੂੰ ਨਹੀਂ ਸੀ ਫਿਰ ਮੈਨੂੰ ਸਵੇਰੇ ਸਵੇਰ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗਵਾਚੀ ਆ ਮੈਂ ਹਾਂਜੀ ਮੇਰੀ ਕੱਲ ਪਰਸ ਗਵਾਚਿਆ ਸੀ ਕੱਲ ਤਸੀਲੇ ਕੇ ਕੰਮ ਆਇਆ ਸੀ ਤੇ ਤਸੀਲ ਦੇ ਵਿੱਚ ਚਾਹ ਹੇ ਨੀਚੇ ਪਿਆ ਸੀ ਉੱਥੋਂ ਦਾ ਪਰਸ ਵੇਖਿਆ ਪਰਸ ਲਿਆ ਕਰਜ਼ ਦੇ ਵਿੱਚ ਪੈਸੇ ਵੀ ਕੋਈ 12-13000 ਰੁਪਏ ਵਿੱਚ ਡਾਕੂਮੈਂਟਡ ਡਾਕੂਮੈਂਟ ਦੇ ਆਧਾਰ ਦੇ ਉੱਤੇ ਪੋਸ਼ਪਰਤਾ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲਿਆ ਫਿਰ ਇਹਨਾਂ ਨਾਲ ਕੰਟੈਕਟ ਕਰਕੇ ਕਿ ਫਿਰ ਅੱਜ ਇਹਨਾਂ ਨੂੰ ਕਰਜ਼ ਜਿਹੜਾ ਉਹ ਵਾਪਸ ਹੁਣ ਨਹੀਂ ਮੈਂ ਤੇ ਇਹੀ ਕਹਾਂਗਾ ਕਿ ਕਿਸੇ ਦੀ ਵੀ ਪੈਸੇ ਜਿਹੜੇ ਨੇ ਮਿਹਨਤ ਨਾਲ ਕਮਾਏ ਆ ਮਗਦੇ ਹੱਥ ਨਾਲ ਲਿਖਮਾਈ ਹੁੰਦੀ ਆ ਉਹਨਾਂ ਨੂੰ ਵਾਪਸ ਹੀ ਨਹੀਂ ਚਾਹੀਦੀ। ਕੰਦੇ ਸੰਬੰਧ ਵਿੱਚ ਡਿਊਟੀ ਸੀਲੇ ਲੱਗੀ ਸੀ ਜਿਹੜੇ ਕਾਜ ਦਾਖ ਕਰਦੇ ਨੇ ਕੈਂਡੀਡੇਟ ਉਹ ਦੌਰਾਨ ਮੈਂ ਨਾ ਇੱਥੇ ਚਾਹ ਪੀਤੀ ਆਪਾਂ ਕਦੀਨ ਦੇ ਵਿੱਚੋਂ ਉਥੇ ਚਾਹ ਵਾਲੇ ਦੇ ਪੈਸੇ ਦਿੱਤੇ ਪੈਸੇ ਦੇਣ ਤੋਂ ਬਾਅਦ ਮੈਂ ਉੱਥੇ ਪਰਸ ਆਪਣਾ ਭੁੱਲ ਗਿਆ ਜਾਂ ਉੱਥੇ ਮੇ ਕੋ ਡਿੱਗ ਪਿਆ ਤੇ ਉਸ ਤੋਂ ਬਾਅਦ ਮੈਨੂੰ ਜਦੋਂ ਬਾਅਦ ਵਿੱਚ ਬਿਘਨ ਵੱਜਾ ਆਇਆ ਫਿਰ ਮੈਂ ਦੁਬਾਰਾ ਫੇਰ ਤਸੀਲੇ ਆਇਆ ਪਰ ਪਰਸ ਉਧਰ ਨੂੰ ਨਹੀਂ ਸੀ ਫਿਰ ਮੈਨੂੰ ਸਵੇਰੇ ਸਵੇਰ ਫੋਨ ਆਇਆ ਭਾਈ ਹੁਣਾਂ ਦਾ ਕਿ ਤੁਹਾਡੀ ਕੋਈ ਚੀਜ਼ ਗਵਾਚੀ ਆ ਮੈਂ ਹਾਂਜੀ ਮੇਰੀ ਕੱਲ ਪਰਸ ਗਵਾਚਿਆ ਸੀ ਕੱਲ ਤਸੀਲੇ ਕੇ ਕੰਮ ਆਇਆ ਸੀ ਤੇ ਤਸੀਲ ਦੇ ਵਿੱਚ ਪਿਆ ਹੀ ਨੀਚੇ ਪਿਆ ਸੀ ਉੱਥੋਂ ਦਾ ਪਰਸ ਵੇਖਿਆ ਪਰਸ ਲਿਆ ਪਰਸ ਦੇ ਵਿੱਚ ਪੈਸੇ ਵੀ ਸੀ ਕੋਈ 12-13000 ਰੁਪਏ ਵਿੱਚ ਸੀ ਡਾਕੂਮੈਂਟਡ ਫਿਰ ਡਾਕੂਮੈਂਟ ਦੇ ਆਧਾਰ ਦੇ ਉੱਤੇ ਉਹ ਪੋਸਟਪタル ਕਰਕੇ ਨਾਲ ਦਾ ਕੰਟੈਕਟ